ਫਾਰਮੂਲਾ ਨਹੀਂ ਹੁੰਦਾ, ਮੌਕੇ ਤੇ ਘੜਿਆ ਜਾਊਗਾ ਜੋ ਵੀ ਹੋਊਗਾ, ਔਰ ਚਾਹੇ ਉਹ ਪੁਲਿਸ ਦੀ ਮਦਦ ਲੈਣੀ ਪਵੇ, ਚਾਹੇ ਚਾਹੇ ਅਥਾਰਟੀਆਂ ਦੀ ਮਦਦ ਲੈਣੀ ਪਵੇ। ਉਹ ਗੁੰਡਾਗਰਦੀ ਆ, ਚਾਹੇ ਓਵਰ ਚਾਰਜਿੰਗ ਆ, ਇਹਦੇ ਤੇ ਨੱਥ ਪਾਈ ਜਾਊਗੀ। ਤੁਹਾਨੂੰ ਮੈਂ ਵਾਅਦੇ ਨਾਲ ਕਹਿਣਾ ਵਾ, ਇਹ ਇਹਦੇ ਤੇ ਨੱਥ ਪਾਈ ਜਾਊਗੀ ਇੱਕ ਮੰਡੀ ਨੂੰ ਇਹਨੂੰ ਇੱਕ, ਕਿਉਂਕਿ ਇਹ ਮੰਡੀ ਸਾਰੇ ਪੰਜਾਬ ਦੀ ਬਹੁਤ ਵੱਡੀ ਮੰਡੀ। ਇਹ ਸਾਰੇ ਤੇ ਨੱਥ ਪਾਈ ਜਾਊਗੀ ਔਰ ਤੁਸੀਂ ਵਿਸ਼ਵਾਸ ਦਿਓ, ਤੁਹਾਨੂੰ ਸਾਨੂੰ ਟਾਈਮ ਦਿਓ ਥੋੜਾ ਜਿਹਾ, ਇਹ ਸਾਰੇ ਕਾਸੇ ਤੇ ਕਾਸੀ ਕਰਾਂ। ਖੁਦ ਇੱਥੇ ਵਰਤਿਆ ਵਾਂ ਮੈਂ, ਫਸਲ ਵੀ ਇੱਥੇ ਸਿੱਟੀ ਆ ਔਰ ਮੈਂ ਸਬਜ਼ੀ ਵੀ ਵੇਚਦਾ ਰਿਹਾ। ਮੈਨੂੰ ਸਾਰਾ ਪਤਾ ਇੱਥੇ ਕੀ ਓਵਰ ਚਾਰਜਿੰਗ ਹੁੰਦੀ ਹੈ, ਕੀ ਗੁੰਡਾ ਟੈਕਸ ਚੱਲਦਾ, ਕੀ ਸਾਰਾ।
ਸਾਡੀ ਸਮੱਸਿਆ ਹੱਲ ਕਰ ਦਿਓ ਜੀ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ, ਚਾਰ ਪੰਜ ਦਿਨ ਤੋਂ ਬਹੁਤ ਜ਼ਿਆਦਾ ਅਸੀਂ ਪਰੇਸ਼ਾਨ ਹਾਂ। ਅਸੀਂ ਤੁਹਾਨੂੰ ਮਿਲਣ ਦੀ ਬਹੁਤ ਕੋਸ਼ਿਸ਼ ਕੀਤੀ।
ਕਿਉਂਕਿ ਮੈਂ ਮੈਂ ਇੱਕ ਨਵਾਂ ਆਇਆ ਵਾਂ, ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਆ ਔਰ ਜਿਵੇਂ ਕਹੋ ਤੁਹਾਡੇ ਕਹਿਣੀ ਤੇ ਕਰਨੀ ਤੇ ਮੈਂ ਪੂਰਾ ਉਤਰਨ ਵਾਲਾ ਬੰਦਾ।
ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ Ludhiana ਦੇ ਵਿੱਚ ਮੰਡੀ ਦੇ ਅੱਜ ਨਵੇਂ ਚੇਅਰਮੈਨ ਨੇ ਅੱਜ ਅਹੁਦਾ ਸਾਂਭਿਆ ਹੋਇਆ ਆਪਣਾ ਗੁਰਜੀਤ ਸਿੰਘ ਗਿੱਲ ਨੇ, ਤੇ ਅੱਜ ਦੇਖ ਸਕਦੇ ਹੋ ਤਮਾਮ ਲੀਡਰਸ਼ਿਪ ਇੱਥੇ ਪਹੁੰਚੀ ਹੈ। ਤੇ ਹੁਣ ਗੁਰਜੀਤ ਸਿੰਘ ਗਿੱਲ ਦੇ ਨਾਲ ਗੱਲਬਾਤ ਕਰਦੇ ਹਾਂ, ਜਿਹੜੇ ਕਿ ਅੱਜ ਇੱਥੇ ਮੰਡੀ ਦੇ ਚੇਅਰਮੈਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਕਾਫੀ ਜ਼ਿਆਦਾ ਸਮੱਸਿਆ ਆ ਰਹੀ ਸੀ ਕਿ ਮੰਡੀ ਦੇ ਵਿੱਚ ਓਵਰ ਚਾਰਜਿੰਗ ਵਸੂਲੀ ਜਾਂਦੀ ਹੈ, ਗੁੰਡਾ ਟੈਕਸ ਵਸੂਲਿਆ ਜਾਂਦਾ ਤੇ ਕਾਫੀ ਠੇਕੇਦਾਰ ਵੱਲੋਂ ਵਸੂਲੀ ਜਾਂਦੀ ਹੈ ਅ, ਜਿਹੜੀ ਹੈ ਅ, ਪਰਚੀਆਂ ਹਾਈ ਰੇਟ ਤੇ। ਤੇ ਹੁਣ ਗੱਲਬਾਤ ਕਰਦੇ ਹਾਂ ਚੇਅਰਮੈਨ ਨਾਲ। ਚੇਅਰਮੈਨ ਗੁਰਜੀਤ ਸਿੰਘ ਗਿੱਲ ਨਾਲ ਗੱਲਬਾਤ ਕਰਦੇ ਹਾਂ। ਚੇਅਰਮੈਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਮੰਡੀ ਦਾ ਚੇਅਰਮੈਨ ਤੁਹਾਨੂੰ ਲੱਗ ਲਿਆ ਗਿਆ ਵਾ ਤੇ ਕਿਸ ਤਰ੍ਹਾਂ ਜੋ ਕਿਸ ਤਰ੍ਹਾਂ ਜਿਹੜਾ ਗੁੰਡਾਗਰਦੀ ਰਾਜ ਹੋ ਰਿਹਾ, ਕਿਸ ਤਰ੍ਹਾਂ ਖਤਮ ਕਰੋਗੇ?
ਬਿਲਕੁਲ ਬਿਲਕੁਲ ਬਿਲਕੁਲ, ਜਿਸ ਤਰ੍ਹਾਂ ਵੀ ਇਹ ਇਹ ਕੋਈ ਕਿਸ ਤਰ੍ਹਾਂ ਕੋਈ ਇਹਦਾ ਫਾਰਮੂਲਾ ਨਹੀਂ ਹੁੰਦਾ, ਮੌਕੇ ਤੇ ਘੜਿਆ ਜਾਊਗਾ ਜੋ ਵੀ ਹੋਊਗਾ, ਔਰ ਚਾਹੇ ਉਹ ਪੁਲਿਸ ਦੀ ਮਦਦ ਲੈਣੀ ਪਵੇ, ਚਾਹੇ ਚਾਹੇ ਅਥਾਰਟੀਆਂ ਦੀ ਮਦਦ ਲੈਣੀ ਪਵੇ, ਆਪਾਂ ਇੱਕ ਕੋਸ਼ਿਸ਼ ਕਰਾਂਗੇ ਲਾ ਦੋ।
ਚੇਅਰਮੈਨ ਸਾਹਿਬ, ਇੱਕ ਗਰੀਬ ਬੰਦਾ ਵੀ ਉੱਥੇ ਉੱਥੇ ਚਾਰਜਿਸ ਘੱਟ ਨੇ, ਉੱਥੇ ਉਹ ਵੀ ਵੀਹ ਚਾਲੀ ਰੁਪਏ ਦੇ ਕੇ ਅੰਦਰ ਜੇ ਦੇ ਜਾਣ ਦਿੰਦਾ ਵਾ, ਤੇ ਉਧਰੋਂ ਵਾ ਕੁੱਟਮਾਰ ਵੀ ਕਰੀ ਜਾਂਦੀ ਜੇਕਰ ਨਹੀਂ ਦਿੱਤੇ ਜਾਂਦੇ।
ਤਾਂ ਇਹ ਸਾਰੇ ਤੇ ਨੱਥ ਪਾਈ ਜਾਊਗੀ ਔਰ ਤੁਸੀਂ ਵਿਸ਼ਵਾਸ ਦਿਓ, ਤੁਹਾਨੂੰ ਸਾਨੂੰ ਟਾਈਮ ਦਿਓ ਥੋੜਾ ਜਿਹਾ, ਇਹ ਸਾਰੇ ਕਾਸੇ ਤੇ ਕਾਸੀ ਕਰਾਂ।
ਚੇਅਰਮੈਨ ਸਾਹਿਬ, ਅੰਦਰ ਇੱਕ ਪਰਿਵਾਰ ਸਵੇਰੇ ਉੱਠ ਕੇ ਇੱਕ ਉਮੀਦ ਕਰਦਾ ਕਿ ਮੈਂ ਅੱਜ ਕਮਾਉਣ ਜਾਣਾ ਹੈ, ਪਰ ਉਹਦੇ ਕੋਲ ਲੁੱਟੇ ਜਾਂਦੇ ਪੈਸੇ, ਉਸ ਚੀਜ਼ ਨੂੰ ਕਿਸ ਤਰ੍ਹਾਂ ਨੱਥ ਪਾਓਗੇ?
ਬਸ ਉਹੀ ਉਹ ਸਾਰੀਆਂ ਗੱਲਾਂ ਦਾ ਇੱਕੋ ਹੀ ਜਵਾਬ ਆ ਤੁਹਾਡੀਆਂ ਦਾ, ਇਹ ਸਾਰੀਆਂ ਚੀਜ਼ਾਂ ਤੇ ਨੱਥ ਪਾਈ ਜਾਊਗੀ ਔਰ ਜੋ ਬਣਦੀ ਕਾਰਵਾਈ ਹੈ ਉਹਦੇ ਕੀਤੀ ਜਾਊਗੀ।
ਬਹੁਤ ਬਹੁਤ ਧੰਨਵਾਦ ਸਰ।
ਧੱਕਾ ਹੋ ਰਿਹਾ ਜੀ, ਸੌ ਦੀ ਜਗ੍ਹਾ ਪੰਜ ਸੌ ਲਿੱਤਾ ਜਾ ਰਿਹਾ, ਖੂਨ ਨਿਚੋੜਿਆ ਨੇ ਬਾਉਂਸਰ ਲੈ ਕੇ ਗੁੰਡਾਗਰਦੀ ਮੰਡੀ 'ਚ। ਹਾਂਜੀ, ਸਾਡੀ ਸਮੱਸਿਆ ਹੱਲ ਕਰ ਦਿਓ ਜੀ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ, ਚਾਰ ਪੰਜ ਦਿਨ ਤੋਂ ਬਹੁਤ ਜ਼ਿਆਦਾ ਅਸੀਂ ਪਰੇਸ਼ਾਨ ਹਾਂ। ਅਸੀਂ ਤੁਹਾਨੂੰ ਮਿਲਣ ਦੀ ਬਹੁਤ ਕੋਸ਼ਿਸ਼ ਕੀਤੀ।
ਇਹ ਉਦੋਂ ਐਸਡੀਐਮ ਨੇ ਉਹਨੂੰ ਨੋਟਿਸ ਵੀ ਕੱਢਿਆ ਵਾ। ਹਾਂਜੀ ਹਾਂਜੀ, ਤੇ ਪਰ ਉਹ ਦੇਖਦੇ ਉਹਦੇ ਕੀ।
ਪਰ ਅਸੀਂ ਸੀਪੀ ਸਾਹਿਬ ਨੂੰ ਵੀ ਕੰਪਲੇਂਟ ਦਿੱਤੀ, ਡੀਸੀ ਸਾਹਿਬ ਨੂੰ ਵੀ ਦੇ ਦਿੱਤੀ ਹੈ, ਪਰ ਦਸ ਸਾਲ ਤੋਂ ਓਵਰ ਚਾਰਜਿੰਗ ਚੱਲਦੀ ਆ ਰਹੀ ਹੈ ਮੰਡੀ ਦੇ ਵਿੱਚ। ਸਾਡੇ ਆੜਤੀਆਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਇਹ ਇਹ ਠੇਕੇਦਾਰੀ ਕੱਲ ਜਲੰਧਰ ਮੰਡੀ ਦੇ ਵਿੱਚ ਠੇਕਾ ਰੱਦ ਹੋ ਗਿਆ ਜੀ।
ਤੁਸੀਂ ਆਪਣੇ ਤੌਰ ਤੇ ਚੰਗੀ ਬੁਲਾ ਲਓ ਜੀ, ਬੁਲਾ ਕੇ ਸਾਰਾ ਕਰਾਓ।
ਤੂੰ ਨੰਬਰ ਦੇ ਨੰਬਰ।
ਹਾਂਜੀ, ਮੈਂ ਬੇਟੇ ਦਾ ਨੰਬਰ ਲੈ ਕੇ ਫਿਰ ਤੁਹਾਨੂੰ ਮਿਲਦੇ ਆ ਜੀ।
ਮੈਂ ਲੈ ਲੈਣਾ। ਬੇਟੇ ਨੂੰ ਨੰਬਰ ਨੋਟ।
ਤੇ ਸਾ-
ਤੁਹਾਡਾ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਅੱਜ ਇੱਥੇ ਜਦੋਂ ਅਹੁਦਾ ਸਾਂਭਿਆ, ਮੇਰੇ ਨਾਲ ਬਹੁਤ ਮੇਰੇ ਸਤਿਕਾਰਯੋਗ ਸਾਥੀ ਮਦਨ ਲਾਲ ਬੱਗਾ ਜੀ, ਸਾਡੇ ਹਲਕੇ ਦੇ ਐਮਐਲਏ ਜੀਵਨ ਸੰਗੋਵਾਲ ਤੇ ਮੁੰਡੀਆਂ ਮੁੰਡੀਆਂ ਸਾਹਿਬ, ਸੰਤ ਸੀਚੇਵਾਲ ਜੀ ਸਪੈਸ਼ਲ ਆਸ਼ੀਰਵਾਦ ਦੇਣ ਆਏ ਨੇ, ਔਰ ਬਾਰਸਟ ਸਾਹਿਬ, ਔਰ ਇਹਨਾਂ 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 ਦਾ ਮੈਂ ਬਹੁਤ ਧੰਨਵਾਦ ਕਰਦਾ, ਇਹਨਾਂ ਨੂੰ ਆਇਆਂ ਨੂੰ ਜੀ ਆਇਆਂ ਕਹਿੰਦਾ ਵਾਂ।
ਮੁੰਡੀਆਂ ਸਾਹਿਬ, ਸਾਡੇ ਪੰਜਾਬ ਮੰਡੀ ਬੋਰਡ ਚੇਅਰਮੈਨ ਮੋਹੀ ਸਾਹਿਬ।
ਤੇ ਔਰ ਸ਼ੈਰੀ ਕਲਸੀ ਜੀ ਵੀ ਔਨ the ਵੇ ਆ, ਉਹ ਵੀ ਪਹੁੰਚਣ ਵਾਲੇ ਆ। ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਵੇਂ ਅੱਜ ਮੇਰੇ ਨਜ਼ਰ, ਅਹ ਇਹਨਾਂ ਨੇ ਲਿਆਂਦਾ, ਮੇਰੇ ਮੈਨੂੰ ਮੈਮੋਰੈਂਡਮ ਇੱਕ ਦਿੱਤਾ, ਉਹਦੇ ਤੇ ਵਿਚਾਰ ਕਰਕੇ ਜੋ ਵੀ ਮੰਡੀ ਵਾਲਿਆਂ ਦੀ ਜੋ ਵੀ ਤਕਲੀਫ ਹੋਊਗੀ, ਚਾਹੇ ਉਹ ਗੁੰਡਾਗਰਦੀ ਆ, ਚਾਹੇ ਓਵਰ ਚਾਰਜਿੰਗ ਆ, ਇਹਦੇ ਤੇ ਨੱਥ ਪਾਈ ਜਾਊਗੀ। ਤੁਹਾਨੂੰ ਮੈਂ ਵਾਅਦੇ ਨਾਲ ਕਹਿੰਦਾ ਵਾਂ, ਇਹ ਇਹਦੇ ਤੇ ਨੱਥ ਪਾਈ ਜਾਊਗੀ ਇੱਕ ਮੰਡੀ ਨੂੰ ਇਹਨੂੰ ਇੱਕ, ਕਿਉਂਕਿ ਇਹ ਮੰਡੀ ਸਾਰੇ ਪੰਜਾਬ ਦੀ ਬਹੁਤ ਵੱਡੀ ਮੰਡੀ ਆ, ਚਾਹੇ ਉਹ ਫਰੂਟ ਮੰਡੀ ਹੋਵੇ, ਚਾਹੇ ਉਹ ਦਾਣਾ ਮੰਡੀ ਹੋਵੇ। ਤੇ ਬਹੁਤ ਇਹਦੇ ਇਹ ਹੁਣੀ ਇਹਦੇ ਆਪਣੀ ਨਜ਼ਰ, ਕਿਉਂਕਿ ਮੈਂ ਖੁਦ ਇੱਥੇ ਵਰਤਿਆ ਵਾਂ, ਮੈਂ ਫਸਲ ਵੀ ਇੱਥੇ ਸਿੱਟੀ ਆ ਔਰ ਮੈਂ ਸਬਜ਼ੀ ਵੀ ਵੇਚਦਾ ਰਿਹਾ। ਮੈਨੂੰ ਸਾਰਾ ਪਤਾ ਇੱਥੇ ਕੀ ਓਵਰ ਚਾਰਜਿੰਗ ਹੁੰਦੀ ਆ, ਕੀ ਗੁੰਡਾ ਟੈਕਸ ਚੱਲਦਾ, ਕੀ ਸਾਰਾ ਜੋ ਠੇਕੇ ਠੇਕੇਦਾਰ ਪ੍ਰਣਾਲੀ ਆ ਜਿਹੜੀ ਉਹ ਥੋੜੀ ਜੀ ਉਹਨੂੰ ਨੱਥ ਪਾਉਣ ਵਾਲੀ ਆ, ਵਿੱਚੋਂ ਬਾਹਰ ਹੋਈ ਹੋਈ ਆ। ਤੇ ਉਹ ਬਾਕੀ ਆਪਾਂ ਜਦੋਂ ਅਸੀਂ ਸਾਂਭ ਲਈ, ਆਪਾਂ ਤੁਹਾਡੇ ਸਾਹਮਣੇ ਸਾਨੂੰ ਮੌਕਾ ਦਿਓ ਕ- ਕਰਨ ਦਾ, ਅਸੀਂ ਇਮਾਨਦਾਰੀ ਨਾਲ ਤੁਹਾਡੇ ਨਾਲ ਵਾਅਦਾ ਵਾ, ਇਮਾਨਦਾਰੀ ਨਾਲ ਜੋ ਵੀ ਹੈ ਕਰਾਂਗੇ। ਔਰ ਤੁਹਾਡੇ ਸਾਰਿਆਂ ਦਾ ਮੈਂ ਸਹਿਯੋਗ ਦੀ ਲੋੜ ਆ ਮੈਨੂੰ, ਔਰ ਕਿਉਂਕਿ ਮੈਂ ਮੈਂ ਇੱਕ ਨਵਾਂ ਆਇਆ ਵਾਂ, ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਆ। ਔਰ ਜਿਵੇਂ ਕਹੋ ਤੁਹਾਡੇ ਕਹਿਣੀ ਤੇ ਕਰਨੀ ਤੇ ਮੈਂ ਪੂਰਾ ਉਤਰਨ ਵਾਲਾ ਬੰਦਾ, ਤੇ ਮੈਂ ਜਿਵੇਂ ਵੀ ਤੁਸੀਂ ਕਹੋਗੇ, ਮੇਰਾ ਮਾਰਗਦਰਸ਼ਨ ਕਰੂੰ, ਉਵੇਂ ਹੀ ਆਪਾਂ ਇੱਥੇ ਕਰਾਂਗੇ।
ਚੇਅਰਮੈਨ ਸਾਹਿਬ, ਗੁੰਡਾ ਟੈਕਸ ਦਾ ਇੱਕ ਕਿਹਾ ਜਾ ਰਿਹਾ ਕਿ ਜਿਹੜਾ ਠੇਕੇਦਾਰ ਵਸੂਲ ਰਿਹਾ ਵਾ।
ਸਰ ਸਰ ਤੁਹਾਨੂੰ ਉਹੀ ਦੱਸਿਆ ਵਾ, ਜੋ ਵੀ ਜੋ ਜੋ ਵੀ ਆਪਣੀ ਨਜ਼ਰ ਚ ਆਊਗਾ।
ਬੋਲੇ ਸੋ ਨਿਹਾਲ।
ਤੇ ਬਿਲਕੁਲ ਇਹ ਤਸਵੀਰਾਂ ਨੇ, ਉਹਨਾਂ ਨੇ ਕਿਹਾ ਕਿ ਨੱਥ ਜ਼ਰੂਰ ਪਾਈ ਜਾਏਗੀ ਤੇ ਕਾਰਵਾਈ ਜਿਹੜੀ ਕੀ ਹੈ ਗੁੰਡਾਗਰਦੀ ਤੇ ਗੁੰਡਾ ਟੈਕਸ ਵਾਲਿਆਂ ਤੇ ਜ਼ਰੂਰ ਕੀਤੀ ਜਾਏਗੀ। ਇਹ ਤਮਾਮ ਤਸਵੀਰਾਂ ਦੇਖ ਸਕਦੇ ਹੋ, ਅੱਜ ਗੁਰਜੀਤ ਸਿੰਘ ਗਿੱਲ ਅੱਜ ਨਿਯੁਕਤਾ ਐਲਾਨੇ ਗਏ ਨੇ, ਤਸਵੀਰਾਂ ਤੁਹਾਨੂੰ ਦਿਖਾ ਰਹੇ।